ਹਾਂਜੀ ਸਹਿਗਲ ਸਾਹਿਬ, ਹਰਮੰਦਰ ਸਾਹਿਬ ਦੇ ਏਰੀਏ 'ਚ ਦੇਖਿਆ ਗਿਆ, ਸ਼ਹੀਦਾਂ ਸਾਹਿਬ ਗੁਰਦੁਆਰੇ ਸਾਹਿਬ ਦੇ ਏਰੀਏ ਦੇ ਵਿੱਚ ਦੇਹ ਵਪਾਰ ਦੇ ਅੱਡਿਆਂ ਦੀ ਤਾਦਾਦ ਲਗਾਤਾਰ ਵੱਧ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਫਤਿਹ ਦੀ ਸਾਂਝ ਫਤਿਹ ਨਾਲ ਕਰਨੀ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜਾਗਦਾ ਜ਼ਮੀਰ ਨੇ ਜਿਹੜੇ ਵੀ ਮੁੱਦੇ ਚੁੱਕੇ ਆ, ਜਨਤਾ ਪੱਖੀ ਚੁੱਕੇ ਆ, ਸਮਾਜ ਪੱਖੀ ਚੁੱਕੇ ਆ, ਔਰ ਜਿਹੜੇ ਮੁੱਦੇ ਵੀ ਚੁੱਕੇ ਆ, ਉਹਨਾਂ ਵਿੱਚ ਜਿੱਤ ਹਾਸਲ ਕੀਤੀ ਏ, ਜਿੱਤ ਹਾਸਲ ਕੀਤੀ ਏ। ਵਾਹਿਗੁਰੂ ਦੀ ਬਖਸ਼ਿਸ਼ ਰਹੀ ਏ, ਵਾਹਿਗੁਰੂ ਦੀ ਕਿਰਪਾ ਰਹੀ ਏ। ਪਿਛਲੇ ਦਿਨੀਂ ਜਾਗਦਾ ਜ਼ਮੀਰ ਦੇ ਧਿਆਨ 'ਚ ਆਇਆ ਵੀ ਅੰਮ੍ਰਿਤਸਰ ਸ਼੍ਰੀ ਹਰਿਮੰਦਰ ਸਾਹਿਬ ਦੇ ਨਜ਼ਦੀਕ ਕੁਝ ਹੋਟਲਾਂ 'ਚ ਦੇਹ ਵਪਾਰ ਦੇ ਹੱਟੀਆਂ ਚੱਲ ਰਹੀਆਂ ਹੈ ਔਰ ਉੱਥੇ ਜਿਹੜੇ ਕੁਝ ਹੋਟਲਾਂ ਦੇ ਮਾਲਕਾਂ ਨੇ ਹੋਟਲ ਕਿਰਾਏ ਤੇ ਦਿੱਤੇ ਆ ਜਾਂ ਕਿਰਾਏ ਤੇ ਸ਼ੋਅ ਕੀਤੇ ਹੋਏ ਆ, ਔਰ ਕੁਝ ਹੋਟਲਾਂ ਵਿੱਚ 8-8, 10-10 ਲੜਕੀਆਂ ਉਹ ਰੱਖੀਆਂ ਹੋਈਆਂ ਜਿਹੜੀਆਂ ਦੇਹ ਵਪਾਰ ਦੀਆਂ ਧੰਦਾ ਚਲਾਉਂਦੀਆਂ। ਇਹਦੇ ਬਾਰੇ ਲਗਾਤਾਰ ਜਾਗਦਾ ਜ਼ਮੀਰ ਐਨਜੀਓ ਪੁਲਿਸ ਕਮਿਸ਼ਨਰ ਮਾਨਯੋਗ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ, ਐਸਪੀ ਹਰਪਾਲ ਰੰਧਾਵਾ ਜੀ, ਈਸਟ ਦੇ ਜਿਹੜੇ ਡੀਐਸਪੀ ਏ ਮਨਿੰਦਰ ਸਿੰਘ ਜੀ, ਜਿਹੜੇ ਐਸਐਚਓ ਕੋਤਵਾਲੀ, ਜਿਹੜੇ ਐਸਐਚਓ ਬੀ ਡਿਵੀਜ਼ਨ ਸਰਦਾਰ ਸੁਖਬੀਰ ਸਿੰਘ ਜੀ, ਲਗਾਤਾਰ ਉਹਨਾਂ ਨਾਲ ਸੰਪਰਕ ਬਣਾ ਕੇ ਰੱਖੇ ਆ ਤੇ ਉਹਨਾਂ ਨੂੰ ਹੋਟਲਾਂ ਦੀ ਜਾਣਕਾਰੀ ਅਕਸਰ ਦਿੰਦੇ ਆ ਰਹੇ ਆ ਔਰ ਵੀਡੀਓ ਵੀ ਉਹਨਾਂ ਨੂੰ ਭੇਜੀ ਏ, ਜਿੱਥੇ ਜਿੱਥੇ ਧੰਦੇ ਹੋ ਰਹੇ ਆ, ਜੋ ਜੋ ਹੋ ਰਿਹਾ ਹੈ। ਪਰ ਬੜੀ ਸ਼ਰਮ ਦੀ ਗੱਲ ਹੈ, ਜਿੰਨਾ ਕੁ ਰਿਜ਼ਲਟ ਪੋਜ਼ਿਟਿਵ ਚਾਹੀਦਾ ਸੀ, ਜਿੰਨਾ ਕੁ ਸਾਨੂੰ ਆਪਣੀ ਸ਼੍ਰੀ ਹਰਿਮੰਦਰ ਸਾਹਿਬ ਦੇ ਲਾਗੇ ਸਫਾਈ ਦਾ ਪੁਲਿਸ ਨੂੰ ਪ੍ਰਯਤਨ ਕਰਨਾ ਚਾਹੀਦਾ ਸੀ, ਜਿਹੜੇ ਦੇਹ ਵਪਾਰ ਦੇ ਅੱਡੇ ਚੱਲਦੇ ਪਏ ਸੀ, ਪੁਲਿਸ ਨੇ ਸਿਰਫ ਖਾਨਾ ਪੂਰਤੀ ਕੀਤੀ ਏ। ਮੈਂ ਕੱਲ੍ਹ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਜੀ ਨੂੰ ਫਿਰ ਮੈਸੇਜ ਪਾਇਆ ਔਰ ਉਹਨਾਂ ਨੇ ਤੁਰੰਤ ਫਿਰ ਜਿਹੜਾ ਮੈਸੇਜ ਸੀ ਅੱਗੇ ਕਨਵੇ ਕੀਤਾ ਔਰ ਮੇਰੀ ਐਸਐਚਓ ਸੁਖਬੀਰ ਜੀ ਨਾਲ ਵੀ ਗੱਲ ਹੋਈ। ਮੈਂ ਕਿਹਾ ਵੀ ਸਰਦਾਰ ਜੀ, ਇਹ ਜਿਹੜੇ ਕੰਮ ਹੋ ਰਹੇ ਆ, ਇਹਨਾਂ ਨੂੰ ਬੰਦ ਕੀਤਾ ਜਾਏ, ਇਹਨਾਂ ਨੂੰ ਨਕੇਲ ਪਾਈ ਜਾਵੇ, ਕਿਉਂਕਿ ਸ਼੍ਰੀ ਅੰਮ੍ਰਿਤਸਰ ਸ਼੍ਰੀ ਗੁਰੂ ਰਾਮਦਾਸ ਦੀ ਵਸਾਈ ਹੋਈ ਨਗਰੀ, ਜਿੱਥੇ ਹਰਿਮੰਦਰ ਸਾਹਿਬ ਹਜ਼ਾਰਾਂ ਲੋਕ, ਲੱਖਾਂ ਲੋਕ ਰੋਜ਼ ਨਤਮਸਤਕ ਹੋਣ ਆਉਂਦੇ ਆ, ਵਿਦੇਸ਼ਾਂ ਵਿੱਚੋਂ ਆਉਂਦੇ ਆ, ਦੇਸ਼ਾਂ ਵਿਦੇਸ਼ਾਂ ਚੋਂ ਆਉਂਦੇ ਆ, ਔਰ ਹਰ ਇੱਕ ਦੀ ਭਾਵਨਾ ਇਹਦੇ ਨਾਲ ਜੁੜੀ ਹੋਈ ਹੈ, ਹਰ ਇੱਕ ਦੀਆਂ ਇੱਥੋਂ ਮੁਰਾਦਾਂ ਪੂਰੀਆਂ ਹੁੰਦੀਆਂ ਹੈ। ਜਿਹੜਾ ਦਾਇਤਵ ਪੁਲਿਸ ਦਾ ਹੈ, ਉਹ ਪੁਲਿਸ ਨੂੰ ਨਿਭਾਉਣਾ ਚਾਹੀਦਾ ਹੈ। ਲਗਾਤਾਰ 8 ਦਿਨ ਤੋਂ ਜਾਗਦਾ ਜ਼ਮੀਰ ਟੀਮ ਪ੍ਰਚਾਰ ਕਰਦੀ ਆ ਰਹੀ ਹੈ। ਪਹਿਲਾਂ ਵੀ ਕੁਝ ਸੰਸਥਾਵਾਂ ਨੇ ਪ੍ਰਚਾਰ ਕੀਤਾ, ਪਰ ਬਾਅਦ ਚੋਂ ਹੱਥ ਥੱਕ ਗਏ, ਰੁਕ ਗਏ, ਕਿਉਂਕਿ ਪੁਲਿਸ ਪ੍ਰਸ਼ਾਸਨ ਦੀ ਇਹ ਜ਼ਿੰਮਾ ਬਣਦਾ ਹੈ। ਪੁਲਿਸ ਪ੍ਰਸ਼ਾਸਨ ਇੱਥੋਂ ਤਨਖਾਹਾਂ ਲੈਂਦੀ ਹੈ, ਵੱਡੀਆਂ ਵੱਡੀਆਂ ਸੈਲਰੀਆਂ ਲੈਂਦੀ ਹੈ ਜਨਤਾ ਦੇ ਟੈਕਸਾਂ ਦੀਆਂ।
ਔਰ ਇੱਕ ਚੀਜ਼ ਨੂੰ ਅਸੀਂ ਬਾਰ-ਬਾਰ ਮੀਡੀਆ ਤੇ ਲਿਆ ਰਹੇ ਹਾਂ, ਪੁਲਿਸ ਪ੍ਰਸ਼ਾਸਨ ਨੂੰ ਦੱਸ ਰਹੇ ਹਾਂ, ਐਵੀਡੈਂਸ ਦੇ ਰਹੇ ਹਾਂ। ਮੈਨੂੰ ਨਹੀਂ ਸਮਝ ਆਂਦੀ ਉਹ ਅੱਡੇ ਕਿਉਂ ਚੱਲ ਰਹੇ ਨੇ। ਉੱਥੇ ਚਿੱਟੇ ਦਾ ਵੀ ਕਾਰੋਬਾਰ ਚੱਲਦਾ ਪਿਆ ਹੈ। ਪੁਲਿਸ ਪ੍ਰਸ਼ਾਸਨ ਨੂੰ ਉਹਦੀ ਵੀ ਜਾਣਕਾਰੀ ਦੇ ਦਿੱਤੀ ਹੈ। ਜੇਕਰ ਬਾਕੀ ਜਗ੍ਹਾ ਤੇ ਬੁਲਡੋਜ਼ਰ ਚੱਲ ਰਹੇ ਆ, ਤੇ ਜਿਹੜਾ ਸਭ ਤੋਂ ਵੱਡਾ ਗੁਨਾਹ ਸਾਡੇ ਸ਼੍ਰੀ ਗੁਰੂ ਰਾਮਦਾਸ ਦੀ ਨਗਰੀ ਤੇ ਹੋ ਰਿਹਾ ਹੈ, ਜਿਹੜੇ ਹੋਟਲ ਵਾਲੇ ਕਰਦੇ ਆ, ਇਹਨਾਂ ਤੇ ਬੁਲਡੋਜ਼ਰ ਕਦੋਂ ਚੱਲਣਗੇ? ਆਪਾਂ ਕਿਸ ਚੀਜ਼ ਦਾ ਇੰਤਜ਼ਾਰ ਕਰ ਰਹੇ ਹਾਂ? ਪਹਿਲਾਂ ਵੀ ਜਾਗਦਾ ਜ਼ਮੀਰ ਲਗਾਤਾਰ 10 ਸਾਲ ਤੋਂ ਚਿੱਟੇ ਦੇ ਖਿਲਾਫ ਆਵਾਜ਼ ਚੁੱਕਦਾ ਆਇਆ ਸੀ ਔਰ ਕਿਸੇ ਵੀ ਲੀਡਰ ਨੇ, ਕਿਸੇ ਵੀ ਅਫਸਰ ਨੇ ਕੋਈ ਕਾਰਵਾਈ ਨਹੀਂ ਕੀਤੀ। ਅਸੀਂ ਧੰਨਵਾਦੀ ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ, ਜਿਨ੍ਹਾਂ ਨੇ ਜਾਗਦਾ ਜ਼ਮੀਰ ਦੀ ਬੇਨਤੀ ਪ੍ਰਵਾਨ ਕੀਤੀ ਔਰ ਪੰਜਾਬ ਵਿੱਚ ਨਸ਼ਾ ਨੂੰ ਠੱਲ੍ਹ ਪਾਉਣ ਵਾਸਤੇ ਇਹ ਜਿਹੜਾ ਯੂਪੀ ਮਾਡਲ ਹੈ ਪੰਜਾਬ ਵਿੱਚ ਲਿਆਂਦਾ, ਜਿਹੜਾ ਪੰਜਾ ਹੈ, ਜਿਹੜੇ ਲੋਕ ਜਿਹੜੇ ਚਿੱਟੇ ਦਾ ਕਾਰੋਬਾਰ ਕਰ ਰਹੇ ਆ, ਉਹਨਾਂ ਦੀਆਂ ਬਿਲਡਿੰਗਾਂ ਨੂੰ ਨੇਸਤਨਾਬੂਦ ਕੀਤਾ ਜਾ ਰਿਹਾ ਹੈ। ਅਸੀਂ ਬੇਨਤੀ ਕਰਦੇ ਹਾਂ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਮਾਨਯੋਗ ਡੀਜੀਪੀ ਸਾਹਿਬ ਜੀ ਨੂੰ ਤੇ ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਨੂੰ, ਅੰਮ੍ਰਿਤਸਰ 'ਚ ਸ਼੍ਰੀ ਹਰਿਮੰਦਰ ਸਾਹਿਬ ਦੇ ਨਜ਼ਦੀਕ ਜਾਂ ਸ਼ੀਤਲਾ ਮੰਦਿਰ ਦੇ ਨਜ਼ਦੀਕ ਜਾਂ ਸ਼ਿਵਾਲਾ ਦੇ ਨਜ਼ਦੀਕ ਜਾਂ ਹੋਰ ਧਾਰਮਿਕ ਸਥਾਨਾਂ ਦੇ ਨਜ਼ਦੀਕ ਜਿੱਥੇ ਵੀ ਦੇਹ ਵਪਾਰ ਤੇ ਹੋਟਲਾਂ ਦੇ ਕੰਮ ਚੱਲਦੇ ਪਏ ਆ, ਉਹਨਾਂ ਬਿਲਡਿੰਗਾਂ ਨੂੰ, ਉਹਨਾਂ ਹੋਟਲਾਂ ਨੂੰ ਨੇਸਤਨਾਬੂਦ ਕਰ ਦਿੱਤਾ ਚਾਹੀਦਾ ਹੈ। ਅਸੀਂ ਜਲਦ ਹੀ ਇੱਕ ਅੰਦੋਲਨ ਦਾ ਆਗਾਜ਼ ਕਰ ਰਹੇ ਹਾਂ। ਜਲਦ ਹੀ ਇੱਕ ਜਿਹੜਾ ਹੈਗਾ ਰੋਸ ਮਾਰਚ ਹਾਲ ਗੇਟ ਤੋਂ ਸ਼੍ਰੀ ਦਰਬਾਰ ਸਾਹਿਬ ਤੱਕ ਕੱਢਾਂਗੇ ਔਰ ਉੱਥੇ ਅਸੀਂ ਜਿਹੜੇ ਇੱਥੇ ਪ੍ਰੈਸ਼ਰ ਬਣਾਵਾਂਗੇ, ਦਬਾਅ ਬਣਾਵਾਂਗੇ। ਸਾਨੂੰ ਧਰਨੇ ਪ੍ਰਦਰਸ਼ਨ ਵੀ ਲੋੜ ਪਈ ਤੇ ਅਸੀਂ ਲਾਵਾਂਗੇ। ਅਸੀਂ ਚਾਹੁੰਦੇ ਹਾਂ ਪੁਲਿਸ ਜਿਹੜੀ ਹੈਗੀ ਹੈ ਸਾਡੀ ਬੇਨਤੀ ਸ਼ਾਂਤੀ ਨਾਲ ਪ੍ਰਵਾਨ ਕਰ ਲੇ, ਕਿਉਂਕਿ ਇਹ ਹਰ ਇੱਕ ਦਾ ਆਸਥਾ ਜੁੜੀ ਹੋਈ ਹੈ। ਬੜੀ ਬੜੀ ਵੱਡੀ ਗੱਲ ਹੈ, ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਮਾਛੀਵਾੜੇ ਦੇ ਜੰਗਲਾਂ ਵਿੱਚੋਂ ਅੰਮ੍ਰਿਤਸਰ ਨੂੰ ਆ ਰਹੇ ਸੀ, ਉਹਨਾਂ ਦਾ ਘੋੜਾ ਜਿਹੜਾ ਘੋੜਾ ਅੰਮ੍ਰਿਤਸਰ ਬਿਆਸ ਤੋਂ ਹੀ ਵਾਪਸ ਮੁੜ ਗਿਆ। ਉਹਨੇ ਉਚਿਤ ਨਹੀਂ ਸਮਝਿਆ, ਉਹਦੇ ਮਨ 'ਚ ਆਇਆ ਵੀ ਮੈਨੂੰ ਮਲ ਮੂਤਰ ਆਣਾ ਹੈ ਤੇ ਮੈਂ ਪਵਿੱਤਰ ਧਰਤੀ ਨੂੰ, ਮੈਂ ਇੱਥੇ ਪਵਿੱਤਰਤਾ ਭੰਗ ਨਹੀਂ ਕਰਨੀ। ਇੱਕ ਘੋੜਾ ਇਹ ਚੀਜ਼ ਸਮਝ ਗਿਆ ਤੇ ਸਾਡੇ ਪੁਲਿਸ ਵਾਲੇ ਕਦੋਂ ਸਮਝਣਗੇ? ਸਾਡੇ ਐਸਐਚਓ ਸਾਹਿਬ ਕਦੋਂ ਸਮਝਣਗੇ? ਸਾਡੇ ਡੀਐਸਪੀ ਸਾਹਿਬ ਕਦੋਂ ਸਮਝਣਗੇ? ਸਾਡੇ ਐਸਪੀ ਸਾਹਿਬ ਕਦੋਂ ਸਮਝਣਗੇ? ਘੋੜਾ ਜਾਨਵਰ ਨਹੀਂ, ਉਹ ਵਧੀਆ ਇਨਸਾਨ ਹੈ। ਤੇ ਇੱਕ ਸਾਡੇ ਜਿਹੜਾ ਇਨਸਾਨ ਹੈ, ਇਹ ਜਾਨਵਰਾਂ ਤੋਂ ਬਦਤਰ ਹੋ ਗਏ ਆ। ਇਹਨਾਂ ਨੂੰ ਸਮਝ ਨਹੀਂ ਆ ਰਹੀ ਵੀ ਅਸੀਂ ਸ਼੍ਰੀ ਹਰਿਮੰਦਰ ਸਾਹਿਬ ਦੀ ਪਵਿੱਤਰਤਾ ਨੂੰ ਮਤਲਬ ਜਿਹੜਾ ਹੈਗਾ ਕਾਇਮ ਰੱਖਣਾ ਹਰ ਇੱਕ ਦੀ ਜ਼ਿੰਮੇਵਾਰੀ ਹੈ, ਹਰ ਇੱਕ ਧਰਮ ਦੇ ਨੁਮਾਇੰਦੇ ਦੀ ਜ਼ਿੰਮੇਵਾਰੀ ਹੈ, ਚਾਹੇ ਉਹ ਹਿੰਦੂ ਹੈ, ਚਾਹੇ ਉਹ ਸਿੱਖ ਹੈ, ਚਾਹੇ ਉਹ ਮੁਸਲਮਾਨ ਹੈ, ਚਾਹੇ ਉਹ ਈਸਾਈ ਹੈ। ਹਰ ਇੱਕ ਵਰਗ ਦੀ ਜ਼ਰੂਰਤ ਹੈ। ਹਰ ਇੱਕ ਐਨਜੀਓ, ਮੈਂ ਬੜੀ ਸ਼ਰਮ ਦੀ ਗੱਲ ਹੈ, ਅੰਮ੍ਰਿਤਸਰ ਜਿਹੜੀ ਐਨਜੀਓ ਹੈ ਉਹ ਦੋ ਦੋ ਸੂਟ ਵੰਡ ਕੇ ਤੇ ਫੋਟੋਆਂ ਖਿਚਾਉਣ ਚੱਲ ਜਾਂਦੀਆਂ ਹੈ। ਕਿਤੇ ਮਤਲਬ ਕੋਈ ਲੀਡਰ ਆਏ ਤੇ ਉਹਨੂੰ ਸਰੋਪੇ ਦੇਣ ਚੱਲ ਜਾਂਦੀਆਂ ਹੈ। ਕਿਤੇ ਪੁਲਿਸ ਅਫਸਰਾਂ ਨੂੰ ਸਰੋਪੇ ਦੇਣ ਚੱਲ ਜਾਂਦੇ, ਕੋਈ ਨਵਾਂ ਪੁਲਿਸ ਅਫਸਰ ਆਉਂਦਾ ਹੈ, ਤਾਂ ਕਿ ਉਹਨਾਂ ਦਾ ਗਿਵ ਐਂਡ ਟੇਕ ਬਣ ਜੇ। ਪਰ ਲੱਖ ਦੀ ਲਾਹਨਤ ਹੈ ਇਹਨਾਂ ਐਨਜੀਓ ਵਾਲਿਆਂ ਦੇ ਵੀ ਕਿਸੇ ਨੇ ਵੀ ਆਵਾਜ਼ ਨਹੀਂ ਚੁੱਕੀ। ਇਹ ਮੁੱਦਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਜੇ ਚਿੱਟੇ ਦਾ ਮੁੱਦਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਤੇ ਚਿੱਟੇ ਦਾ ਮੁੱਦਾ ਵੀ ਸਭ ਤੋਂ ਪਹਿਲਾਂ ਪੰਜਾਬ ਵਿੱਚ ਜਾਗਦਾ ਜ਼ਮੀਰ ਨੇ ਚੁੱਕਿਆ ਸੀ। 10 ਸਾਲ ਤੋਂ ਜਾਗਦਾ ਜ਼ਮੀਰ ਲਗਾਤਾਰ ਚਿੱਟੇ ਦਾ ਵਿਰੋਧ ਕਰਦਾ ਆ ਰਿਹਾ ਹੈ, ਦੜੇ ਸੱਟੇ ਦਾ ਵਿਰੋਧ ਕਰਦਾ ਆ ਰਿਹਾ ਹੈ। ਤੇ ਇਹ ਵੀ ਜਿਹੜਾ ਮੁੱਦਾ ਹੈ ਸ਼੍ਰੀ ਹਰਿਮੰਦਰ ਸਾਹਿਬ ਦੀ ਪਵਿੱਤਰਤਾ ਨੂੰ ਬਹਾਲ ਰੱਖਣ ਵਾਸਤੇ ਜਾਗਦਾ ਜ਼ਮੀਰ ਦਿਨ ਰਾਤ ਇੱਕ ਕਰ ਦੇਗਾ, ਪਰ ਇੱਥੇ ਕਿਸੇ ਵੀ ਹੋਟਲ ਵਾਲੇ ਨੂੰ ਪਾਪ ਦੀਆਂ ਹੱਟੀਆਂ ਨਹੀਂ ਚਲਾਉਣ ਦਿੱਤੀਆਂ ਜਾਣਗੀਆਂ। ਜਲਦੀ ਸਾਡੇ ਐਨਜੀਓ ਦੇ ਮੈਂਬਰ ਜਿਹੜੇ ਹੈਗੇ ਆ, ਇਕੱਠੇ ਹੋ ਕੇ ਸ੍ਰੀ ਹਰਿਮੰਦਰ ਸਾਹਿਬ ਵੱਲ ਜਾਣਗੇ। ਉੱਥੇ ਜਿਹੜੇ ਹੋਟਲ ਹੈਗੇ ਆ, ਉਹਨਾਂ ਦੀ ਜਾਣਕਾਰੀ ਸਾਨੂੰ ਆ ਚੁੱਕੀ ਏ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਕੱਲ੍ਹ ਸ਼ਾਮ 7 ਵਜੇ ਦੇ ਹੋਟਲਾਂ ਦੇ ਨਾਂ ਦੇ ਦਿੱਤੇ ਆ ਔਰ ਐਵੀਡੈਂਸ ਦੇ ਦਿੱਤੇ ਆ, ਪਰ ਬੜੀ ਸ਼ਰਮ ਦੀ ਗੱਲ ਹੈ, ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ। ਇਹਦਾ ਮਤਲਬ ਵੀ ਮਤਲਬ ਇਹ ਸ਼ਹਿ ਆ, ਸ਼ਹਿ ਕਿਹਦੀ ਏ? ਇੱਕ ਚੀਜ਼ ਜਿਹੜੀ ਸਭ ਤੋਂ ਵੱਡੀ ਸਾਡੇ ਵਾਸਤੇ ਜ਼ਰੂਰੀ ਏ, ਸਭ ਤੋਂ ਹਰ ਇੱਕ ਵਾਸਤੇ, ਕੀ ਇਹ ਜਿਹੜੇ ਪੁਲਿਸ ਅਫਸਰ ਲੱਗੇ ਆ, ਇਹ ਗੁਰੂ ਦੇ ਸਿੱਖ ਨਹੀਂ? ਇਹਨਾਂ ਨੂੰ ਮਰਿਆਦਾ ਬਹਾਲ ਨਹੀਂ ਰੱਖਣੀ ਚਾਹੀਦੀ? ਕੱਲਾ ਜਾਗਦਾ ਜ਼ਮੀਰ ਦਾ ਦਾਇਤਵ ਹੈ? ਇਹ ਦਾਇਤਵ ਸਾਰੇ ਅੰਮ੍ਰਿਤਸਰੀਆਂ ਦਾ, ਸਾਰੇ ਪੰਜਾਬੀਆਂ ਦਾ, ਸਾਰੇ ਦੇਸ਼ ਵਾਸੀਆਂ ਦਾ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਵਸੇ ਭਾਰਤੀਆਂ ਦਾ ਹੈਗਾ। ਸੋ
ਸਹਿਗਲ ਸਾਹਿਬ, ਮੈਂ ਪੁੱਛਣਾ ਚਾਹਾਂਗਾ ਤੁਹਾਨੂੰ, ਐਸਜੀਪੀਸੀ ਜਿਹੜੀ ਕਿ ਨਾਮੀ ਸੰਸਥਾ ਮੰਨੀ ਜਾਂਦੀ ਹੈ, ਜਿਹਦੇ ਘੇਰੇ ਘੇਰੇ ਸਭ ਕੁਝ ਹੋ ਰਿਹਾ, ਉਹ ਕਿਉਂ ਚੁੱਪ ਹੈ? ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਸਾਰੇ ਮਾਲ ਬਟੋਰਨ ਨੂੰ ਲੱਗੇ ਹੋਏ ਆ, ਸਭ ਨੂੰ ਪਾਪ ਦੀਆਂ ਹੱਟੀਆਂ ਚਲਾ ਰਹੇ ਆ। ਉਂਝ ਤਾਂ ਕਹਿੰਦੇ ਅਸੀਂ ਐਸਜੀਪੀਸੀ ਵਾਲੇ ਹੈਗੇ ਆ, ਉਹਨਾਂ ਨੂੰ ਪਤਾ ਨਹੀਂ ਕੀ ਹੋ ਰਿਹਾ, ਕੀ ਉਹਨਾਂ ਦੀਆਂ ਅੱਖਾਂ 'ਚ ਸੁਰਮਾ ਪਿਆ, ਉਹਨਾਂ ਨੂੰ ਨਜ਼ਰ ਨਹੀਂ ਆਉਂਦਾ ਪਿਆ ਵੀ ਕੀ ਹੋ ਰਿਹਾ। ਸਾਡੀ ਇੰਨਾ ਵੱਡਾ ਤੋਂ ਇੱਕ ਦਰਬਾਰ ਸਾਹਿਬ, ਇੰਨਾ ਉਹਨਾਂ ਨੂੰ ਚੜ੍ਹਾਵਾ ਚੜ੍ਹਦਾ ਹੈ, ਕੋਈ ਹੋਟਲ ਹੀ ਢਵਾ ਦਿਓ ਉਹਨਾਂ ਨੂੰ, ਕੋਈ ਦੇ ਕੇ ਬਾਹਰ ਕਰ ਦਿਓ ਹੋਟਲ ਸ਼ਹਿਰ ਤੋਂ। ਜੇਕਰ ਲੋਕਾਂ ਦੀ ਆਸਥਾ ਹੈ ਤਾਂ ਤੁਹਾਡੀ ਆਸਥਾ ਕਿੱਥੇ ਐਸਜੀਪੀਸੀ ਵਾਲਿਆਂ ਨਾਲ? ਇਹਨਾਂ ਦੀ ਆਸਥਾ ਸਿਰਫ ਹੈਗੀ ਏ ਪੈਸੇ ਇਕੱਠੇ ਕਰਨ ਤੇ। ਇਹਨਾਂ ਦੀ ਆਸਥਾ, ਇਹ ਬਸ ਡਰਾਮੇ ਕਰਦੇ ਆ, ਅਡੰਬਰ ਰਚਾਉਂਦੇ ਆ, ਝੂਠੇ ਬਸ ਅਸੀਂ ਮਤਲਬ ਦਿਖਾਵੇ ਕਰਦੇ ਆ ਐਸਜੀਪੀਸੀ ਵਾਲੇ। ਓਏ ਲਾਹਨਤੀਓ, ਕੁਛ ਕਰੋ, ਕੁਛ ਕਰਕੇ ਦਿਖਾਓ, ਮਤਲਬ ਜੋ ਬਣਦਾ ਉਹ ਕਰੋ। ਸ਼੍ਰੀ ਹਰਿਮੰਦਰ ਸਾਹਿਬ ਦੀ ਪਵਿੱਤਰਤਾ ਦਾ ਬਹਾਲ ਕਰਾ ਲਓ ਤੁਹਾਨੂੰ।
ਇੱਕ ਹੋਰ ਸਵਾਲ ਸਰ ਮੈਂ ਕਰਨਾ ਚਾਹਾਂਗਾ, ਜਿਵੇਂ ਕਿ ਸਾਡੇ ਗੁਰੂ ਸਾਹਿਬਾਂ ਨੇ ਕਿਹਾ ਹੈ ਕਿ ਕਿਰਤ ਕਮਾਈ ਕਰਨੀ ਹੈ, ਦਸਾਂ ਨੋਹਾਂ ਦੀ ਕਿਰਤ ਕਮਾਈ ਕਰਨੀ ਹੈ, ਪਰ ਅੱਜ ਦੇ ਪੰਜਾਬੀ ਇਹਨਾਂ ਹੋਟਲਾਂ 'ਚ ਕਿਹੋ ਜਿਹੀ ਕਮਾਈ ਦੇ ਮਗਰ ਪੈ ਗਏ ਨੇ, ਕਿਹੋ ਜਿਹੀ ਕਮਾਈ ਖਾ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ?
ਲਾਹਨਤ ਏ ਇਹਨਾਂ ਹੋਟਲਾਂ ਵਾਲਿਆਂ ਦੇ ਜਿਹੜੇ ਇਹੋ ਜਿਹੀ ਕਮਾਈ ਕਰਦੇ ਪਏ ਆ। ਬਾਬੇ ਨਾਨਕ ਨੇ ਖੁਦ ਕਿਰਤ ਕੀਤੀ ਸੀ, ਖੁਦ ਮਿਹਨਤ ਕੀਤੀ ਸੀ, ਮੱਝਾਂ ਚਾਰਦਾ ਸੀ ਬਾਬਾ ਨਾਨਕ, ਖੁਦ ਖੇਤਾਂ 'ਚ ਹਲ ਚਲਾਉਂਦਾ ਸੀ ਤੇ ਅੱਜ ਤੱਕ ਲੋਕੀ ਉਹਦਾ ਨਾਂ ਯਾਦ ਕਰਦੇ ਪਏ ਆ। ਕਿੰਨੇ ਸਾਲ ਹੋ ਗਏ ਆ, ਹਜ਼ਾਰਾਂ ਸਾਲ ਹੋ ਗਏ, ਬਾਬੇ ਨਾਨਕ ਨੂੰ ਕੋਈ ਭੁੱਲਿਆ ਨਹੀਂ, ਉਹਨੂੰ ਯਾਦ ਕਰਦੇ ਆ, ਹਰ ਵੇਲੇ ਯਾਦ ਰੱਖਦੇ ਆ। ਤੇ ਜਿਹੜੇ ਇਹ ਲੋਕ ਹੋਟਲਾਂ 'ਚ ਪਾਪ ਦੀ ਹੱਟੀਆਂ ਚਲਾ ਰਹੇ ਆ, ਉਹਨਾਂ ਦੇ ਵੀ ਧੀਆਂ ਪੁੱਤਰ ਹੋ ਸਕਦੇ ਆ, ਕੱਲ੍ਹ ਨੂੰ ਉਹ ਵੀ ਗਲਤ ਰਸਤੇ ਜਾ ਸਕਦੇ ਆ। ਜਦੋਂ ਅਸੀਂ ਮਿਰਚਾਂ ਬੀਜਾਂਗੇ ਤੇ ਮਿਰਚਾਂ ਹੀ ਕੱਟਾਂਗੇ। ਜੇਕਰ ਅਸੀਂ ਮਤਲਬ ਕਣਕ ਬੀਜਾਂਗੇ ਤੇ ਕਣਕ ਕੱਟਾਂਗੇ। ਜੇਕਰ ਅਸੀਂ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਧੰਦਾ ਲਵਾਵਾਂਗੇ, ਕੱਲ੍ਹ ਨੂੰ ਸਾਡੀਆਂ ਧੀਆਂ ਭੈਣਾਂ ਵੀ ਧੰਦੇ ਤੇ ਲੱਗਣਗੀਆਂ। ਫਿਰ ਜੇ ਉਹਨਾਂ ਦੀਆਂ ਵੀਡੀਓ ਵਾਇਰਲ ਹੋਈਆਂ, ਫਿਰ ਤੁਸੀਂ ਨਮੋਸ਼ੀ ਨਾਲ ਆਤਮ ਹੱਤਿਆ ਕਰਨੀ ਹੈ। ਇਸ ਤੇ ਕਰਕੇ ਜਾਗਦਾ ਜ਼ਮੀਰ ਹੱਥ ਜੋੜ ਕੇ ਬੇਨਤੀ ਕਰਦਾ ਹੋਟਲਾਂ ਦੇ ਮਾਲਕਾਂ ਨੂੰ, ਪੰਜਾਬ ਪੁਲਿਸ ਦੇ ਅਫਸਰਾਂ ਨੂੰ, ਹੁਣ ਹੀ ਸੁਧਰ ਜਾਓ, ਹੁਣ ਹੀ ਤਰਸ ਖਾਓ, ਹੁਣ ਹੀ ਸ਼ਰਮ ਕਰੋ ਤੇ ਇਹ ਜਿਹੜੇ ਲੋਕ ਪਾਪ ਦੀਆਂ ਹੱਟੀਆਂ ਚਲਾ ਰਹੇ ਹੋ, ਆਪਣੀਆਂ ਹੱਟੀਆਂ ਬੰਦ ਕਰ ਲੈਣ। ਜੇਕਰ ਇਹ ਕੰਮ ਮਤਲਬ ਦਰਬਾਰ ਸਾਹਿਬ ਦੇ ਲਾਗੇ ਜਿਹੜੇ ਹੋਟਲਾਂ ਵਾਲੇ ਹੈਗੇ ਆ, ਜੇਕਰ ਪੰਜਾਬ ਪੁਲਿਸ ਇਹ ਕੰਮ ਬੰਦ ਕਰਾ ਦੇ, ਇਹ ਧੰਦੇ ਬੰਦ ਕਰਾ ਦੇ, ਇੰਨਾ ਕੁਝ ਹੋਣ ਦੇ ਬਾਵਜੂਦ ਵੀ ਤੇ ਲੋਕੀ ਵਰਲਡ ਵਿੱਚ ਪੰਜਾਬ ਪੁਲਿਸ ਦਾ ਸਿਰ ਜਿਹੜਾ ਹੈਗਾ ਨਾ ਮਾਣ ਨਾਲ ਉੱਚਾ ਹੋ ਜਾਏਗਾ। ਬੜੇ ਲੋਕਾਂ ਨੇ ਐਲੀਗੇਸ਼ਨ ਲਾਏ ਪੰਜਾਬ ਪੁਲਿਸ ਦੇ, ਪਰ ਉਹਨਾਂ ਦੇ ਪਾਪ ਧੁਲ ਜਾਣਗੇ। ਸਿਰਫ ਇੱਕੋ ਕੰਮ ਕਰ ਦੇਣ, ਗੁਰੂ ਰਾਮਦਾਸ ਦੀ ਨਗਰੀ ਨੂੰ, ਜਿਹੜੀ ਪਵਿੱਤਰ ਧਰਤੀ ਹੈ ਸ਼੍ਰੀ ਹਰਿਮੰਦਰ ਸਾਹਿਬ ਦੀ, ਉਹਦੇ ਲਾਗੇ ਜਿਹੜੇ ਹੋਟਲਾਂ 'ਚ ਦੇਹ ਵਪਾਰ ਦੇ ਧੰਦੇ ਚੱਲਦੇ ਪਏ ਨੇ, ਚਿੱਟੇ ਦੇ ਹੱਟੀਆਂ ਚੱਲਦੀਆਂ ਪਈਆਂ ਨੇ, ਉਹਨਾਂ ਨੂੰ ਪੰਜਾਬ ਪੁਲਿਸ ਬੰਦ ਕਰਵਾਵੇ। ਮੈਂ ਐਸਐਚਓ ਸਰਦਾਰ ਸੁਖਬੀਰ ਸਿੰਘ ਨੂੰ, ਡੀਐਸਪੀ ਸਰਦਾਰ ਜਿਹੜੇ ਹੈਗੇ ਆਪਣੇ ਮਤਲਬ ਈਸਟ ਦੇ ਮਨਿੰਦਰ ਸਿੰਘ ਜੀ ਨੂੰ, ਜਿਹੜੀਆਂ ਲਾਗੇ ਇੱਥੇ ਤੰਬਾਕੂ ਦੀਆਂ ਹੱਟੀਆਂ, ਬੀੜੀਆਂ ਸਿਗਰਟਾਂ ਦੀਆਂ ਹੱਟੀਆਂ, ਜਿਹੜੇ ਵੀ ਧਾਰਮਿਕ ਸਥਾਨਾਂ ਦੇ ਲਾਗੇ, ਇਹਨਾਂ ਨੂੰ ਬੰਦ ਕਰਾ ਦਿੱਤਾ ਜਾਵੇ, ਨਹੀਂ ਤੇ ਜਾਗਦਾ ਜ਼ਮੀਰ ਜਲਦੀ ਅੰਦੋਲਨ ਕਰੇਗਾ।